ਮੋਦੀ ਦੇ ਨਿਯੋਤੇ ਤੇ ਭਾਰਤ ਆਏ Nawaz Sharif ਵੀ ਸ਼ਿਸ਼ਟਾਚਾਰ ਦੇ ਨਾਤੇ ਮੋਦੀ ਨੂੰ ਪਾਕਿਸਤਾਨ ਆਉਣ ਦਾ ਬੁਲਾਵਾ ਵੀ ਦੇ ਸਕਦੇ ਨੇ। ਇਸ ਤੋਂ ਇਲਾਵਾ ਪਾਕ ਪੀਐਮ ਅਤੇ ਮੋਦੀ ਦੀ ਮੁਲਾਕਾਤ ਤੇ ਪਾਕਿਸਤਾਨ ਦੇ ਵਿੱਚ ਵੀ ਕਾਫੀ ਚਰਚਾ ਛਿੜੀ ਹੋਈ ਹੈ। ਪਾਕਿਸਤਾਨ ਮੀਡੀਆ ਦੋਵਾਂ ਦੀ ਮੁਲਾਕਾਤ ਨੂੰ ਇੱਕ ਚੰਗਾ ਸੰਕੇਤ ਮੰਨ ਰਹੀ ਹੈ। ਸੋ ਇੱਕ ਚੰਗਾ ਮੈਸੇਜ ਲੋਕਾਂ ਦੇ ਵਿੱਚ ਵੀ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਇਸ ਮੁਲਾਕਾਤ ਦੇ ਜ਼ਰੀਏ। ਤਕਰੀਬਨ 50 ਮਿੰਟ ਤੱਕ ਇਹ ਮੁਲਾਕਾਤ ਚੱਲੀ, ਜਿਸ ਦੇ ਵਿੱਚ ਭਾਰਤ ਨੇ ਅੱਤਵਾਦ ਤੇ MFN ਦਾ ਮੁੱਦਾ ਚੁੱਕਿਆ। ਇਸ ਖਬਰ ਤੇ ਜ਼ਿਆਦਾ ਜਾਣਕਾਰੀ ਦੇਣ ਦੇ ਲਈ ਸਾਡੇ ਨਾਲ ਜੁੜ ਚੁੱਕੇ ਨੇ ਸਾਡੇ ਪੱਤਰਕਾਰ ਸਰਬਜੀਤ ਸਿੰਘ। ਸਰਬਜੀਤ, ਹਾਲਾਂਕਿ 2:30 ਵਜੇ Nawaz Sharif ਮੀਡੀਆ ਦੇ ਨਾਲ ਮੁਖਾਤਬ ਹੋਣਗੇ ਤਾਂ ਪਤਾ ਚੱਲ ਪਾਏਗਾ ਕਿ ਆਖਿਰਕਾਰ ਕਿਹੜੇ-ਕਿਹੜੇ ਮੁੱਦਿਆਂ ਤੇ ਵਿਚਾਰ ਵਟਾਂਦਰਾ ਹੋਇਆ, ਪਰ ਜੋ ਮੁਲਾਕਾਤ ਹੋਈ ਹੈ 50 ਮਿੰਟਾਂ ਤੱਕ ਇਹ ਮੁਲਾਕਾਤ ਚੱਲੀ, ਸੰਕੇਤ ਕੀ ਦਿੱਤੇ ਜਾ ਰਹੇ ਨੇ ਇਸ ਮੁਲਾਕਾਤ ਦੇ?
ਦੇਖੋ, ਨਿਸ਼ਚਿਤ ਤੌਰ ਤੇ ਹਾਲਾਂਕਿ ਮੁਲਾਕਾਤ ਜਿਹੜਾ ਟਾਈਮ ਸੀਗਾ ਉਹ 35 ਮਿੰਟ ਤੈਅ ਕੀਤਾ ਗਿਆ ਸੀਗਾ, ਪਰ ਉਹ 35 ਮਿੰਟ ਤੋਂ ਵੱਧਦੀ ਹੋਈ 50 ਮਿੰਟ ਤੱਕ ਪਹੁੰਚੇਗੀ। ਪਰ ਜਾਣਕਾਰੀ ਮਿਲ ਪਾ ਰਹੀ ਹੈ ਕਿ ਇਸ ਪੂਰੀ ਮੁਲਾਕਾਤ ਦੇ ਦੌਰਾਨ ਅੱਤਵਾਦ ਦਾ ਮੁੱਦਾ ਭਾਰਤ ਨੇ ਜ਼ੋਰ ਸ਼ੋਰ ਨਾਲ ਚੁੱਕਿਆ ਹੈਗਾ ਔਰ ਦੂਸਰੇ ਪਾਸੇ ਜੋ ਮੋਸਟ ਫੇਵਰਡ ਨੇਸ਼ਨ ਦਾ ਜੋ ਮਾਮਲਾ ਚੱਲ ਰਿਹਾ ਹੈਗਾ ਭਾਰਤ ਔਰ ਪਾਕਿਸਤਾਨ ਦੇ ਵਿੱਚ, ਹਾਲਾਂਕਿ ਪਾਕਿਸਤਾਨ ਵੱਲੋਂ ਜਿਹੜਾ ਸੀਗਾ ਪਹਿਲਾਂ ਦਰਜਾ ਦਿੱਤਾ ਗਿਆ, ਪਰ ਉਸਦੀ ਜਿਹੜੀ ਮਿਆਦ ਸੀਗੀ ਉਹ ਮਿਆਦ ਖਤਮ ਹੋਣ ਤੋਂ ਬਾਅਦ ਉਹਨੂੰ ਵਧਾਇਆ ਨਹੀਂ ਗਿਆ। ਉਹ ਸਿੱਧਾ ਇਫੈਕਟ ਜਿਹੜਾ ਹੈਗਾ ਉਹ ਵਪਾਰ ਤੇ ਪੈ ਰਿਹਾ। ਇਹ ਦੋ ਮੁੱਦੇ ਹਜੇ ਤੱਕ ਸੂਤਰਾਂ ਦੇ ਹਵਾਲੇ ਤੋਂ ਜਾਣਕਾਰੀ ਮਿਲੀ ਕਿ ਇਹ ਦੋ ਮੁੱਦੇ ਚੁੱਕੇ ਗਏ ਨੇ। ਪਾਕਿਸਤਾਨ ਵੱਲੋਂ ਕਿਹੜੇ ਮੁੱਦੇ ਚੁੱਕੇ ਗਏ ਨੇ ਉਸ ਦੀ ਹਲੇ ਜਾਣਕਾਰੀ ਨਹੀਂ। ਬਕਾਇਦਾ 2:30 ਵਜੇ ਪ੍ਰੈਸ ਕਾਨਫਰੰਸ ਹੋਏਗੀ ਸ਼ਹਿਰੀ, ਉਸ ਵੇਲੇ ਤੱਕ ਦਾ ਇੰਤਜ਼ਾਰ ਕਰਨਾ ਹੋਏਗਾ ਕਿ ਕੀ ਗੱਲਬਾਤ ਉਹ ਕਰਦੇ ਨੇ। ਔਰ ਦੂਸਰੇ ਪਾਸੇ ਜੋ ਭਾਰਤ ਵੱਲੋਂ ਜੋ ਇੱਕ ਸਟੇਟਮੈਂਟ ਜਾਰੀ ਕਰਦਾ MEA officially, ਉਹ ਸਟੇਟਮੈਂਟ ਹਜੇ ਜਾਰੀ ਨਹੀਂ ਹੋਈ, ਉਹਦਾ ਇੰਤਜ਼ਾਰ ਕਰਨਾ ਗਾ ਕਿਹੜੇ ਕਿਹੜੇ ਮੁੱਦੇ ਤੇ ਗੱਲਬਾਤ ਹੋਈ ਹੈ। ਜੀ
ਬਿਲਕੁਲ ਸਰਬਜੀਤ, ਇਹ ਕਿਸ ਤਰ੍ਹਾਂ ਦੀ MEETING ਕਹੀ ਜਾ ਸਕਦੀ ਹੈ, ਕਿਉਂਕਿ ਜੋ 50 ਮਿੰਟ ਤੱਕ MEETING ਚੱਲੀ ਹੈ, ਹਾਲਾਂਕਿ ਸਮਾਂ 35 ਮਿੰਟ ਦਾ ਸੀ ਪਰ 50 ਮਿੰਟ ਤੱਕ ਜੋ ਚੱਲ ਚੁੱਕੀ, ਸਾਰਕ ਜੋ ਦੇਸ਼ਾਂ ਦੇ ਨੁਮਾਇੰਦਿਆਂ ਦੇ ਨਾਲ ਇਸ ਤਰ੍ਹਾਂ ਮੀਟਿੰਗਾਂ ਦਾ ਦੌਰ ਪ੍ਰਧਾਨ ਮੰਤਰੀ ਦੇ ਵੱਲੋਂ ਜਾਰੀ, ਆਪਣਾ ਅਹੁਦਾ ਸੰਭਾਲਦਾ ਹੀ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ। ਸੋ ਇਸ ਪੂਰੇ ਜੋ MEETING ਨੂੰ ਦੇਖਿਆ ਜਾਏ, ਕਈ ਜੋ ਮੁਲਾਕਾਤਾਂ ਦਾ ਦੌਰ ਜਿਸ ਤਰ੍ਹਾਂ ਜਾਰੀ ਹੈ, ਕਿਸ ਤਰ੍ਹਾਂ ਦੀ ਇੱਕ ਜ਼ਮੀਨ ਤਿਆਰ ਕਰਨ ਦੀ ਕੋਸ਼ਿਸ਼ ਸਮਝੀ ਜਾ ਸਕਦੀ ਹੈ ਪ੍ਰਧਾਨ ਮੰਤਰੀ ਵੱਲੋਂ?
ਦੇਖੋ, ਦੋਨਾਂ ਦੇਸ਼ਾਂ ਵੱਲੋਂ ਅਗਰ ਕੋਸ਼ਿਸ਼ ਜੋ ਦੇਖਿਆ ਜਾ ਰਿਹਾ ਪੂਰੇ ਮਾਮਲੇ ਨੂੰ ਹੁਣ ਅੱਜ ਤੋਂ ਲੈ ਕੇ ਕੱਲ੍ਹ ਤੱਕ ਦੇ, ਤਾਂ ਉਹਦੇ ਵਿੱਚ ਇਹ ਹੈ ਕਿ ਇੱਕ ਅੱਛੇ ਗੁਆਂਢੀ ਹੋਣ ਦਾ ਪ੍ਰਮਾਣ ਇਸ MEETING ਦਾ ਦਿੱਤਾ ਗਿਆ ਹੈ, ਕਿਉਂਕਿ ਭਾਰਤ ਦੀ ਸਰਕਾਰ ਨਵੀਂ ਹੈਗੀ ਹੈ ਔਰ ਪਾਕਿਸਤਾਨ ਦੇ ਵਿੱਚ ਵੀ ਇੱਕ ਸਾਲ ਪਹਿਲਾਂ ਇਲੈਕਸ਼ਨ ਹੋਏ ਸਨ, ਮੁੜ ਦੁਬਾਰ ਤੋਂ ਜਿਹੜੀ ਕਿ ਲੰਮੇ ਸਮੇਂ ਤੋਂ ਬਾਅਦ ਜਿਹੜਾ ਹੈਗਾ Nawaz Sharif ਸੱਤਾ ਦੇ ਵਿੱਚ ਆਏ ਹੈਗੇ ਨੇ। ਤਾਂ ਭਾਰਤ ਦੇ ਔਰ ਜਿਹੜੇ ਪਾਕਿਸਤਾਨ ਦੇ ਜਿਹੜੇ ਰਿਸ਼ਤੇ ਹੈਗੇ ਨੇ ਉਹਨੂੰ ਬਿਹਤਰ ਬਣਾਉਣ ਦੀ ਕੋਸ਼ਿਸ਼ ਜ਼ਰੂਰ ਕੀਤੀ ਜਾ ਰਹੀ ਹੈ ਦੋਹਾਂ ਹੀ ਰਾਸ਼ਟਰ ਅਧਿਅਕਸ਼ਾਂ ਵੱਲੋਂ। ਔਰ ਉਸਦੀ ਜਿਹੜੀ ਮਿਸਾਲ ਸੀਗੀ, ਜੋ ਬਾਡੀ ਲੈਂਗੁਏਜ ਹੈ ਦੋਨਾਂ ਹੀ ਨੇਤਾਵਾਂ ਦੀ, ਉਹ ਤੇ ਵੀ ਅਗਰ ਗੌਰ ਕਰੀਏ ਤਾਂ ਇੱਕ ਪੋਜ਼ਿਟਿਵ ਵੇ ਦੇ ਨਾਲ ਮੈਸੇਜ ਕਨਵੇ ਹੋ ਰਿਹਾ ਹੈਗਾ ਔਰ ਉਸੇ ਦੇ ਵੱਲ ਜਿਹੜੀ ਹੈਗੀਆਂ ਨਜ਼ਰਾਂ ਲੱਗੀਆਂ ਹੋਈਆਂ ਨੇ ਸਾਰਿਆਂ ਦੀਆਂ।
ਬਿਲਕੁਲ ਸਰਬਜੀਤ, ਮੈਂ ਬਾਕੀ ਸਾਰਕ ਦੇਸ਼ਾਂ ਦੀ ਵੀ ਗੱਲ ਕਰ ਰਹੀ ਸੀ, ਬਾਕੀ ਸਾਰਕ ਦੇਸ਼ਾਂ ਦੇ ਨੁਮਾਇੰਦਿਆਂ ਨਾਲ ਵੀ ਜੁੜ ਰਹੇ ਨੇ, ਉਹਨਾਂ ਦੇ ਲਈ ਕਿਸ ਤਰ੍ਹਾਂ ਦੀ ਜੋ ਜ਼ਮੀਨ ਤਿਆਰ ਕਰਨ ਦੀ ਕੋਸ਼ਿਸ਼ ਕਹੀ ਜਾ ਸਕਦੀ ਹੈ, ਕਿਉਂਕਿ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਨਾਲ ਤਾਂ ਮੁਲਾਕਾਤ ਹੋ ਚੁੱਕੀ ਹੈ, ਉਹ ਮਾਇਨੇ ਜੋ ਨਿਕਲ ਰਹੇ ਨੇ ਤੁਸੀਂ ਪਹਿਲਾਂ ਵੀ ਦੱਸ ਚੁੱਕੇ ਹੋ, ਪਰ ਬਾਕੀ ਦੇਸ਼ਾਂ ਦੇ ਨਾਲ ਵੀ ਮੀਟਿੰਗਾਂ ਦਾ ਦੌਰ ਜਾਰੀ ਹੈ।
ਹਾਂ ਬਿਲਕੁਲ, ਕਿਉਂਕਿ ਸ਼ਹਿਰੀ ਇਸ ਤੋਂ ਪਹਿਲਾਂ ਜਿਹੜੀ ਸੀਗੀ ਉਹ ਨੇਪਾਲ ਦੇ ਪ੍ਰਧਾਨ ਮੰਤਰੀ ਨਾਲ ਹੋਈ ਔਰ ਉਸ ਤੋਂ ਨਾਲ ਹੀ ਜਿਹੜੀ ਸਭ ਤੋਂ ਵੱਧ ਸੀਗੀ। ਅਫਗਾਨਿਸਤਾਨ ਦੇ ਜਿਹੜੇ ਰਾਸ਼ਟਰਪਤੀ ਹਾਮਿਦ ਕਰਜ਼ਾਈ, ਉਹਨਾਂ ਦੇ ਨਾਲ ਗੱਲਬਾਤ ਹੋਈ, ਕਿਉਂਕਿ ਭਾਰਤ ਔਰ ਅਫਗਾਨਿਸਤਾਨ ਦੇ ਰਿਸ਼ਤੇ ਵੀ ਕਾਫੀ ਅਹਿਮ ਹੈ। ਭਾਰਤ ਵੱਲੋਂ ਕਾਫੀ ਮਦਦ ਵੀ ਕੀਤੀ ਜਾ ਰਹੀ ਹੈ ਔਰ ਹਾਲ ਹੀ ਦੇ ਵਿੱਚ ਜੋ ਹੈਰਾਤ ਦੇ ਵਿੱਚ ਹਮਲਾ ਹੋਇਆ, ਇਸ ਤਰ੍ਹਾਂ ਦੇ ਤਮਾਮ ਤਰ੍ਹਾਂ ਦੀ ਜਿਹੜੀ ਇੰਟਰਨਲ ਸਿਕਿਉਰਿਟੀ ਨੂੰ ਲੈ ਕੇ ਇੱਕ ਅੱਛਾ ਗੁਆਂਢੀ, ਜਿਹੜੇ ਕਿ ਸਾਰਕ ਦੇਸ਼ਾਂ ਨੇ, ਸੱਤ ਦੇਸ਼ਾਂ ਦੇ ਕਹਿ ਸਕਦੇ ਨੁਮਾਇੰਦੇ ਇਸ ਸਹੁੰ ਚੁੱਕ ਸਮਾਗਮ ਚ ਆਇਆ ਔਰ ਬਾਹਰੋਂ ਬਾਰੀ ਸਰ ਨਾਲ ਗੱਲਬਾਤ ਹੋ ਰਹੀ ਹੈ, ਕਿਉਂਕਿ ਨਵੀਂ ਸਰਕਾਰ ਹੋਣ ਕਰਕੇ ਮੋਦੀ ਜਿਹੜੇ ਹੈਗੇ ਪਹਿਲੀ ਵਾਰ ਉਹਨੂੰ ਮਿਲ ਰਹੇ ਨੇ ਔਰ ਇੱਕ ਸਦਾਚਾਰ ਦੇ ਕਹਿ ਸਕਦੇ ਹਾਂ ਕਿ ਇੱਕ ਉਹ ਸਦਾਚਾਰਕ ਦੇ ਤੌਰ ਤੇ ਗੱਲਬਾਤ ਜਿਹੜੀ ਹੈਗੀ ਹੈ ਉਹ ਹੋ ਰਹੀ ਹੈਗੀ ਹੈ। ਵੱਡਾ ਐਲਾਨ ਕੋਈ ਨਹੀਂ, ਕਿਉਂਕਿ ਸਿਰਫ ਔਰ ਸਿਰਫ ਇਹ ਆਫੀਸ਼ੀਅਲੀ ਵਿਜ਼ਿਟ ਨਹੀਂ ਹੈਗੀ। ਇੱਕ ਕਿਸ ਤਰ੍ਹਾਂ ਕਹਿ ਸਕਦੇ ਹਾਂ ਕਿ ਇੱਕ ਇਨਵੀਟੇਸ਼ਨ ਇੰਡੀਆ ਵੱਲੋਂ ਭੇਜਿਆ ਗਿਆ ਸੀਗਾ ਉਹ ਸਰਕਾਰ ਦੇ ਸਹੁੰ ਚੁੱਕ ਸਮਾਗਮ ਤੇ, ਔਰ ਉਸ ਤਰ੍ਹਾਂ ਦੀ ਇੱਕ ਜਨਰਲ ਜਿਹੜੀ ਹੈਗੀ ਹੈ ਉਹ ਗੱਲਬਾਤ ਹੋ ਰਹੀ ਹੈ।
ਬਿਲਕੁਲ ਸਰਬਜੀਤ, ਮੋਦੀ ਸ਼ਰੀਫ ਦੀ ਮੁਲਾਕਾਤ ਕਈ ਮਾਇਨਿਆਂ ਤੋਂ ਕਾਫੀ ਅਹਿਮ ਵੀ ਸਮਝੀ ਜਾ ਰਹੀ ਹੈ। ਸੋ ਪੈਗਾਮ ਇਸ ਦਾ ਕਿਸ ਤਰ੍ਹਾਂ ਦਾ ਜਾ ਰਿਹਾ ਹੈ ਪਾਕਿਸਤਾਨ ਦੀ ਆਵਾਮ ਵਿੱਚ ਵੀ ਔਰ ਭਾਰਤ ਦੀ ਆਵਾਮ ਵਿੱਚ ਵੀ?
ਦੇਖੋ, ਅਗਰ ਪੂਰੇ ਉਹਦੀ ਦੇਖਿਆ ਜਾਵੇ ਤਾਂ ਮੀਡੀਆ ਦੇ ਹਵਾਲੇ ਤੋਂ ਜੋ ਖਬਰਾਂ ਮਿਲੀਆਂ ਨੇ, ਪਾਕਿਸਤਾਨ ਦੇ ਵਿੱਚ ਵੀ ਮੋਦੀ ਨੂੰ ਕਾਫੀ ਅਹਿਮੀਅਤ ਨਾਲ ਦੇਖਿਆ ਜਾ ਰਿਹਾ ਹੈਗਾ, ਚਾਹੇ ਉਹਦਾ ਸਹੁੰ ਚੁੱਕ ਸਮਾਗਮ ਹੋਵੇ, ਉਹਨੂੰ ਵੀ ਜਿਹੜਾ ਕਹਿ ਸਕਦੇ ਹਾਂ ਕਿ ਸਹੁੰ ਚੁੱਕ ਸਮਾਗਮ ਦੇ ਉਹ ਤੇ ਜਿਹੜੇ ਪੂਰਾ ਨਜ਼ਰਾਂ ਸੀਗੀਆਂ ਪਾਕਿਸਤਾਨ ਦੀਆਂ, ਉਹ ਸਹੁੰ ਚੁੱਕ ਸਮਾਗਮ ਨੂੰ ਵੀ ਲੋਕਾਂ ਨੇ ਦੇਖਿਆ ਔਰ ਪਾਕਿਸਤਾਨ ਜਿਹੜਾ ਮੀਡੀਆ ਹੈਗਾ ਉਹ ਮੀਡੀਆ ਵੀ ਜਿਹੜਾ ਪੂਰੇ ਪੋਜ਼ਿਟਿਵ ਤਰੀਕੇ ਨਾਲ ਜਿਹੜੀ ਰਿਪੋਰਟਿੰਗ ਹੋ ਰਹੀ ਹੈ। ਇੱਕ ਤਰ੍ਹਾਂ ਨਾਲ ਕਹਿ ਰਹੇ ਕਿ ਅੱਛਾ ਇੱਕ ਕੋਸ਼ਿਸ਼ ਜ਼ਰੂਰ ਹੋ ਰਹੀ ਹੈ ਦੋਨਾਂ ਦੇਸ਼ਾਂ ਵੱਲੋਂ ਕਿ ਇੱਕ ਅੱਛਾ ਮਾਹੌਲ ਸਿਰਜਿਆ ਜਾਵੇ, ਸ਼ਾਂਤੀ ਦਾ ਜਿਹੜਾ ਮਾਹੌਲ ਹੈਗਾ ਉਹਨੂੰ ਉਹ ਸਿਰਜਿਆ ਜਾਵੇ। ਜੋ ਦੋਨਾਂ ਦੇਸ਼ਾਂ ਦੇ ਵਿਚਾਲੇ ਮੁੱਦੇ ਸਨ ਪਹਿਲਾਂ ਦੇ, ਉਹਨਾਂ ਸਾਰੇ ਮੁੱਦਿਆਂ ਨੂੰ ਇੱਕ ਪਾਸੇ ਰੱਖ ਕੇ ਇੱਕ ਨਵੇਂ ਸਿਰੇ ਤੋਂ ਕੋਸ਼ਿਸ਼ ਹੋ ਰਹੀ ਹੈ।
ਸਰਬਜੀਤ, ਅਜਿਹਾ ਮੰਨਿਆ ਹੁਣ ਜਾ ਸਕਦਾ ਹੈ ਕਿ ਮੋਦੀ ਦੇ ਨਿਯੋਤੇ ਤੇ ਜਿਸ ਤਰ੍ਹਾਂ ਭਾਰਤ ਆਏ ਨੇ Nawaz Sharif, ਤਾਂ ਉਸ ਤੋਂ ਬਾਅਦ ਸ਼ਿਸ਼ਟਾਚਾਰ ਦੇ ਨਾਤੇ ਮੋਦੀ ਨੂੰ ਵੀ ਪਾਕਿਸਤਾਨ ਜਾਣ ਦਾ ਨਿਯੋਤਾ ਦਿੱਤਾ ਜਾ ਸਕਦਾ ਹੈ?
ਦੇਖੋ, ਅਗਰ ਸੱਦੇ ਦੀ ਗੱਲ ਕਰੀਏ ਤਾਂ ਪਾਕਿਸਤਾਨ ਲਗਾਤਾਰ 10 ਸਾਲ ਦੇ ਵਿੱਚ ਅਗਰ ਯੂਪੀਏ ਦੀ ਸਰਕਾਰ ਸੀ ਤਾਂ ਹਾਲਾਂਕਿ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਦਾ ਜਨਮ ਸਥਾਨ ਵੀ ਜਿਹੜਾ ਪਾਕਿਸਤਾਨ ਦੇ ਵਿੱਚ ਸੀਗਾ, ਉਸ ਜਨਮ ਸਥਾਨ ਦੇ ਮੌਕੇ ਤੇ ਪਹੁੰਚਣ ਦੇ ਲਈ ਵੀ ਲਗਾਤਾਰ ਸੱਦਾ ਦਿੱਤਾ ਗਿਆ, ਪਰ ਮਨਮੋਹਨ ਸਿੰਘ ਨੇ 10 ਸਾਲ ਤੱਕ ਪਾਕਿਸਤਾਨ ਦਾ ਦੌਰਾ ਨਹੀਂ ਕੀਤਾ, ਪਿੱਛੇ ਰਿਹਾ, ਕਿਉਂਕਿ ਕਿਸੇ ਤਰ੍ਹਾਂ ਦਾ ਕੋਈ ਵਿਵਾਦ ਨਹੀਂ ਸਨ ਚਾਹੁੰਦੇ। ਹੁਣ ਦੇਖਣਾ ਇਹੀ ਹੋਊਗਾ ਕਿ Narendra Modi ਸੱਦਾ ਅਗਰ ਮਿਲਦਾ ਹੈ ਤਾਂ ਉੱਥੇ ਜਾਂਦੇ ਜਾਂ ਨਹੀਂ ਜਾਂਦੇ, ਇਹ ਕਾਫੀ ਦਿਲਚਸਪ ਹੋਏਗਾ। ਉਹਦਾ ਇੰਤਜ਼ਾਰ ਕਰਨਾ ਹੋਗਾ 2:30 ਵਜੇ, ਜਦੋਂ Nawaz Sharif ਪ੍ਰੈਸ ਕਾਨਫਰੰਸ ਕਰਨਗੇ, ਤਮਾਮ ਤਰ੍ਹਾਂ ਦੀਆਂ ਜਿਹੜੀਆਂ ਗੱਲਾਂ ਹੈਗੀਆਂ ਨੇ ਉਸ ਵੇਲੇ ਸਾਹਮਣੇ ਆਉਣਗੀਆਂ।
ਸਰਬਜੀਤ, ਇੱਕ ਗੱਲ ਹੋਰ ਜਾਣਨੀ ਚਾਹਾਂਗੇ, ਕਈ ਦਿਨਾਂ ਤੋਂ ਇਸ ਦੋਵਾਂ ਪ੍ਰਧਾਨ ਮੰਤਰੀਆਂ ਦੀ ਜੋ ਮੁਲਾਕਾਤ ਹੋਣ ਵਾਲੀ ਸੀ ਉਸ ਤੇ ਨਜ਼ਰਾਂ ਟਿਕੀਆਂ ਹੋਈਆਂ ਸਨ। ਸਿਆਸੀ ਮਾਇਨੇ ਇਸ ਦੇ ਕੀ ਕੱਢੇ ਜਾਣ, ਰਾਜਨੀਤਿਕ ਤੌਰ ਤੇ ਇਸ ਮੁਲਾਕਾਤ ਨੂੰ ਕਿਸ ਤਰ੍ਹਾਂ ਦੇਖਿਆ ਜਾ ਰਿਹਾ?
ਦੇਖੋ, ਜਿਸ ਤਰੀਕੇ ਨਾਲ ਅਗਰ ਭਾਰਤ ਦੀ ਗੱਲ ਕਰਦੇ ਤਾਂ ਭਾਰਤ ਦੇ ਵਿੱਚ ਯੂਪੀਏ ਸਰਕਾਰ ਪਹਿਲਾਂ ਰਹੀ ਆ ਔਰ ਕਾਂਗਰਸ ਦੇ ਨੇਤਾਵਾਂ ਵੱਲੋਂ ਬਕਾਇਦਾ ਇਸ ਚੀਜ਼ ਦਾ ਸਵਾਗਤ ਕੀਤਾ ਗਿਆ ਕਿ ਇੱਕ ਅੱਛਾ ਵੇ ਹੈ, ਇੱਕ ਅੱਛਾ ਪੋਜ਼ਿਟਿਵ ਕੋਸ਼ਿਸ਼ ਕੀਤੀ ਗਈ ਹੈ ਐਨਡੀਏ ਸਰਕਾਰ ਵੱਲੋਂ। ਔਰ ਇਸੇ ਤਰੀਕੇ ਨਾਲ ਪਾਕਿਸਤਾਨ ਦੇ ਜਿਹੜੇ ਛੋਟੇ-ਮੋਟੇ ਗਰੁੱਪ ਹੈ ਉਹ ਜ਼ਰੂਰ ਵਿਰੋਧ ਕਰ ਰਹੇ ਨੇ, ਪਰ ਪਾਕਿਸਤਾਨ ਦੀ ਜਿਹੜੀ ਆਪੋਜੀਸ਼ਨ ਹੈ ਉਹਨਾਂ ਨੇ ਵੱਲੋਂ ਕਿਸੇ ਦਾ ਵਿਰੋਧ ਨਹੀਂ ਕੀਤਾ ਗਿਆ। ਦੋਹਾਂ ਹੀ ਦੇਸ਼ਾਂ ਦੇ ਵਿੱਚ ਇੱਕ ਤਰ੍ਹਾਂ ਕਹਿ ਸਕਦੇ ਹਾਂ ਕਿ ਇਹਨਾਂ ਸੰਬੰਧਾਂ ਬਹਾਲੀ ਦੀ ਤਾਰੀਫ ਹੀ ਹੋ ਰਹੀ ਹੈ।